ਸਤਿ ਸ਼੍ਰੀ ਅਕਾਲ ਸਾਰੇ ਸਾਥੀਆਂ ਨੂੰ। ਮੈਂ ਰਕੇਸ਼ ਮਾਨਸਾ, ਸੂਬਾ ਪ੍ਰਧਾਨ ਬੇਰੁਜ਼ਗਾਰ PSTET pass Art and Craft ਸੰਘਰਸ਼ ਯੂਨੀਅਨ ਪੰਜਾਬ। ਸੋ ਆਪਾਂ ਜੋ 7 ਤਰੀਕ ਨੂੰ ਧਰਨਾ ਪਲਾਨ ਕੀਤਾ ਹੈ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਯੋਗਤਾ ਦੇ ਵਿੱਚ ਜੋ ਬੇਲੋੜਾ ਵਾਧਾ ਆਪਾਂ ਨੂੰ ਲਗਾਇਆ ਗਿਆ ਹੈਗਾ ਆਰਟ ਐਂਡ ਕਰਾਫਟ ਦੇ ਵਿੱਚ, ਉਹਦੇ ਵਿੱਚ ਸੋਧ ਪ੍ਰਤੀ ਆਪਾਂ ਨੂੰ ਪੱਤਰ ਆਇਆ ਹੋਇਆ ਅਤੇ ਮੀਟਿੰਗ ਦੇ ਵਿੱਚ ਵਿਭਾਗ, ਸਿੱਖਿਆ ਵਿਭਾਗ ਬਾਰ-ਬਾਰ ਦੇਰੀ ਕਰ ਰਿਹਾ, ਬਾਰ-ਬਾਰ ਲਾਰੇ ਲਾ ਰਿਹਾ। ਸੋ ਅਗਰ ਆਪਣਾ ਜਲਦੀ ਹੀ ਮੀਟਿੰਗ ਦਾ ਕੋਈ ਪੱਤਰ ਨਹੀਂ ਆਉਂਦਾ ਤਾਂ ਆਪਾਂ ਇਹ ਧਰਨਾ ਪਲਾਨ ਕਰਨਾ ਸੀ। ਸੋ ਆਪਾਂ 7 ਤਰੀਕ ਦਾ ਕਰ ਦਿੱਤਾ ਹੈ, 7 ਦਸੰਬਰ ਐਤਵਾਰ ਦਾ, ਜਿਹਦੇ ਵਿੱਚ ਜਸਵੰਤ ਘੁਬਾਇਆ, ਪ੍ਰਧਾਨ ਮਾਸਟਰ ਕੇਡਰ ਅਤੇ ਬੀਐਡ ਟੈਟ ਪਾਸ, ਇਹ ਸਾਥੀ ਅਤੇ ਇਹ ਯੂਨੀਅਨ ਵੀ ਪਹੁੰਚ ਰਹੇ ਨੇ। ਸੋ ਸਾਰੇ ਸਾਥੀਆਂ ਨੇ ਆਪਾਂ ਨੇ ਹੰਭਲਾ ਮਾਰਨਾ, ਘਰੋਂ ਨਿਕਲਣਾ। ਸੋ ਆਪਾਂ ਪਹਿਲਾਂ ਵੀ ਸੰਗਰੂਰ ਵਿਖੇ ਮਿਲ ਕੇ ਸਾਂਝਾ ਇੱਕ ਧਰਨਾ ਲਗਾਇਆ ਸੀ, ਜਿਹਦੇ ਵਿੱਚ ਆਪਣਾ ਪੂਰਾ ਸਰਕਾਰ ਦੇ ਹੱਥ ਪੈਰ ਹਿੱਲ ਗਏ ਸੀ ਅਤੇ ਆਪਾਂ ਉੱਥੇ ਇੱਕ ਵਾਅਦਾ ਕੀਤਾ ਸੀ ਕਿ ਆਪਾਂ ਵੱਧ ਤੋਂ ਵੱਧ ਸਾਥੀ ਲੈ ਕੇ ਪਹੁੰਚਾਂਗੇ, ਇੱਕ ਇੱਕ ਸਾਥੀ, ਦੋ ਦੋ ਸਾਥੀ ਨਾਲ ਲੈ ਕੇ ਆਵਾਂਗੇ। ਸੋ ਰਾਜਨ ਸਰ ਨਾਲ ਅਤੇ ਜਸਵੰਤ ਸਰ ਨਾਲ ਆਪਾਂ ਵਾਅਦਾ ਕੀਤਾ ਸੀ। ਸੋ ਸਾਰੇ ਸਾਥੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਦੇ ਨਾਲ ਇੱਕ ਇੱਕ ਦੋ ਦੋ ਸਾਥੀ ਜ਼ਰੂਰ ਲੈ ਕੇ ਪਹੁੰਚਣਾ 7 ਤਰੀਕ ਨੂੰ ਦਿੜਬਾ ਵਿਖੇ। ਸੋ ਸਾਰੇ ਸਾਥੀ ਪੂਰੇ ਜੋਸ਼ ਦੇ ਨਾਲ ਪਹੁੰਚੋ। ਧੰਨਵਾਦ। ਰਕੇਸ਼ ਮਾਨਸਾ।